ਬਾਦਲ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਡਰਾਮਾ ਖੇਡਿਆ ਗਿਆ। ਉਹ ਡਰਾਮਾ ਸਿਰਫ ਕੇਵਲ ਤੇ ਕੇਵਲ ਬਾਦਲ ਪਰਿਵਾਰ ਦੀ ਪੁਸ਼ਪਨਾਈ ਜਾਂ ਉਹਦੀ ਸਾਖ ਨੂੰ ਬਹਾਲ ਕਰਾਉਣ ਵਾਸਤੇ ਹੈ। ਮਾਫੀ ਦਾ ਇੱਕ ਡਰਾਮਾ ਖੇਡਿਆ ਗਿਆ। ਗੁਰਮੁਖੋ, ਮਾਫੀ ਕਿਸੇ ਗਲਤੀ ਦੀ ਅਣਜਾਣਪੁਣੇ ਵਿੱਚ ਗਲਤੀ ਭੁੱਲ ਹੋ ਜਾਵੇ ਤਾਂ ਉਹਦੀ ਮਾਫੀ ਮਿਲਦੀ ਆ, ਪਰ ਬੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਇਸੇ ਤਰ੍ਹਾਂ ਗੰਗੂ ਪਾਪੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ, ਮਾਫੀ ਉਹਨੇ ਵੀ ਮੰਗੀ ਹੋਣੀ ਆ, ਪਰ ਕੌਮ ਦੇ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮਾਫ ਨਹੀਂ ਕੀਤਾ। ਇਸੇ ਤਰ੍ਹਾਂ ਸੰਨ ਅਠੱਤਰ ਦੀ ਵਿਸਾਖੀ ਦਾ ਕਾਂਡ ਵਾਪਰਦਾ, ਉਹਦਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਬਾਦਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਾਨੀ ਨੂੰ ਪੈਸੇ ਦੇ ਕਰਕੇ, ਹਥਿਆਰ ਦੇ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ, ਪਰ ਉਹ ਨਾ ਕਾਮਯਾਬ ਰਹੀ। ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ। ਸਰਕਾਰ ਕਿਹਦੀ ਸੀ? ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ। ਸਰਸੇ ਵਾਲੇ ਦੇ ਚੇਲਿਆਂ ਨੇ ਚੈਲੰਜ ਕਰਕੇ ਇਸ਼ਤਿਹਾਰ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਪਾੜਨ ਦਾ ਚੈਲੰਜ ਕੀਤਾ, ਪਰ ਉਹਨਾਂ ਨੇ ਅੰਗ ਪਾੜ ਕਰਕੇ ਆਪਣੇ ਕੰਮ ਵਿੱਚ ਉਹ ਸਫਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਆ ਤੇ ਸਾਡੀ ਜਿਹੜੀ ਆਵਾਜ਼ ਹੈ ਉਹ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਆ। ਇਸ ਵਾਸਤੇ ਸਾਰੀ ਪ੍ਰੈਸ ਵਾਲੇ ਸੱਜਣਾਂ ਦਾ ਬਹੁਤ ਬਹੁਤ ਸ਼ੁਕਰਾਨਾ ਤੇ ਧੰਨਵਾਦ। ਅੱਜ ਦਾ ਜਿਹੜਾ ਏਜੰਡਾ ਉਹ ਇਹ ਹੈਗਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਮੁਆਫ ਕਰਨ ਦੀ ਯੋਜਨਾ ਅਕਾਲ ਤਖਤ ਸਾਹਿਬ ਤੋਂ ਬਣਾਈ ਜਾ ਰਹੀ ਹੈ, ਉਹਨੂੰ ਜਿੰਨੇ ਵੀ ਦੋਸ਼ ਲੱਗੇ ਆ ਉਹਦੇ ਵਿੱਚੋਂ ਪਾਕ ਪਵਿੱਤਰ ਸਿੱਧ ਕਰਨ ਦਾ ਯਤਨ ਹੋ ਰਿਹਾ ਹੈ, ਕਿਉਂਕਿ ਅੱਗੇ ਵੀ ਇਸ ਤੋਂ ਪਹਿਲਾਂ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ, ਜਿਵੇਂ ਸੌਦਾ ਸਾਧ ਨੂੰ ਮੁਆਫ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਸੰਗਤਾਂ ਨੇ ਬੜਾ ਜ਼ਬਰਦਸਤ ਵਿਰੋਧ ਕੀਤਾ, ਉਹ ਜਿਹੜੀ ਮੁਆਫੀ ਸੀਗੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਕਾਨਵੇਂ ਲੱਖ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਉਸ ਮਾਫੀ ਨੂੰ ਸਹੀ ਸਿੱਧ ਕਰਨ ਵਾਸਤੇ ਦਿੱਤੇ ਗਏ ਸਨ। ਉਹ ਜਿਹੜਾ ਪੈਸਾ ਉਹ ਵੀ ਬਰਬਾਦ ਹੋ ਗਿਆ, ਪਰ ਜਿਹੜੀ ਮੁਆਫੀ ਦਿੱਤੀ ਸੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ। ਉਹੋ ਜਿਹੇ ਹਾਲਾਤ ਹੀ ਹੁਣ ਜਿਹੜੇ ਬਣਦੇ ਨਜ਼ਰ ਆ ਰਹੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਉਹਦੇ ਅਕਾਲੀ ਦਲ ਨੂੰ ਲੋਕਾਂ ਨੇ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ। ਸਿੱਖ ਸੰਗਤਾਂ ਨੇ ਰੱਦ ਕਰਨ ਦਾ ਕਾਰਨ ਕੀ ਹੈ ਕਿ ਜਿਹੜੀਆਂ ਮੌਜੂਦਾ ਸਮੇਂ ਦੇ ਵਿੱਚ ਘਟੀਆਂ ਘਟੀਆਂ ਘਟਨਾਵਾਂ, ਜਿਨ੍ਹਾਂ ਦੇ ਵਿੱਚ ਬਰਗਾੜੀ ਕਾਂਡ ਸੀਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕੀਤਾ ਗਿਆ, ਉਹਦੇ ਅੰਗ ਖਿਲਾਰੇ ਗਏ। ਉਹ ਤੋਂ ਬਾਅਦ ਉਹਨਾਂ ਦੋਸ਼ੀਆਂ ਦੇ ਖਿਲਾਫ ਪੰਦਰਾਂ ਮਹੀਨੇ ਸਰਕਾਰ ਚੱਲੀ, ਕੋਈ ਕਾਰਵਾਈ ਨਹੀਂ ਹੋਈ। ਫਿਰ ਉਸ ਤੋਂ ਬਾਅਦ ਜਿਹੜੀ ਗੋਲੀ ਚਲਾਈ ਗਈ ਕੋਟਕਪੂਰਾ ਚੌਂਕ ਦੇ ਵਿੱਚ, ਜਿਹਦੇ ਵਿੱਚ ਦਾਸ ਵੀ ਮੌਜੂਦ ਸੀ, ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਅਜਨਾਲਾ ਤੇ ਹੋਰ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਹਾਜ਼ਰ ਸੀ। ਗੋਲੀ ਚਲਾਈ ਗਈ, ਲਾਠੀ ਚਾਰਜ ਕੀਤਾ ਗਿਆ, ਉੱਥੇ ਵੀ ਦਸਤਾਰਾਂ ਵੀ ਉਤਾਰੀਆਂ ਗਈਆਂ ਸਿੱਖ ਸੰਗਤਾਂ ਦੀਆਂ। ਇਹ ਸਭ ਤੋਂ ਵੱਡਾ ਗੁਨਾਹ ਸੀ, ਕਿਉਂਕਿ ਅਸੀਂ ਤਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਤਿਗੁਰੂ ਮਹਾਰਾਜ ਜੀ ਦੇ ਅੰਗ ਖਿਲਾਰਿਆ, ਉਹਦਾ ਇਨਸਾਫ ਲੈਣ ਵਾਸਤੇ ਜਿਨ੍ਹਾਂ ਦੁਸ਼ਟਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਨੂੰ ਫੜਾਉਣ ਵਾਸਤੇ ਅਸੀਂ ਉੱਥੇ ਬੈਠੇ ਸੀ, ਨਾ ਕਿ ਸਾਡੀ ਕੋਈ ਸਿਆਸੀ ਮੰਗ ਸੀ, ਕਿਉਂਕਿ ਧਾਰਮਿਕ ਮੁੱਦਾ ਸੀ। ਪਰ ਇਹਨਾਂ ਨੇ ਸਰਸੇ ਵਾਲਿਆਂ ਦੀਆਂ ਵੋਟਾਂ ਦੇ ਲਾਲਚ ਦੇ ਵਿੱਚ ਆ ਕੇ ਸਾਡੇ ਉੱਤੇ, ਸਿੱਖ ਸੰਗਤਾਂ ਉੱਤੇ ਲਾਠੀਚਾਰਜ ਕੀਤਾ। ਇਹ ਬਹੁਤ ਵੱਡਾ ਗੁਨਾਹ ਸੀਗਾ। ਉਦੋਂ ਬਾਅਦ ਥੋੜੇ ਟਾਈਮ ਬਾਅਦ ਹੀ ਬਹਿਬਲ ਕਲਾਂ ਗੋਲੀ ਚਲਾਈ, ਉੱਥੇ ਦੋ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ। ਪਰ ਉਹਨਾਂ ਨੂੰ ਸ਼ਹੀਦ ਕਰਕੇ ਕਿਹੜੀ ਪੁਲਿਸ ਨੇ ਸ਼ਹੀਦ ਕੀਤਾ, ਉਹਨੂੰ ਅਣਪਛਾਤੀ ਐਲਾਨ ਕਰ ਦਿੱਤਾ। ਉਦੋਂ ਪਹਿਲਾਂ ਵੀ ਅਜਿਹੇ ਗੁਨਾਹ ਜਿਹੜੇ ਮੁਆਫ ਨਹੀਂ ਕੀਤੇ ਜਾ ਸਕਦੇ। ਇਸੇ ਹੀ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਕਰਵਾਇਆ, ਕਿਉਂਕਿ ਇਹਨਾਂ ਦੀ ਸਰਕਾਰ ਸੀ, ਕਰਵਾਇਆ ਤਾਂ ਨੇ। ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਸੁਚੇਤ ਕੀਤਾ ਸੀਗਾ, ਜਥੇਦਾਰ ਉਮਰਾ ਨੰਗਲ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀ ਕਿ ਆਹ ਘਟਨਾ ਇੱਥੇ ਵਾਪਰ ਜਾਣੀ ਹੈ, ਨਿਰੰਕਾਰੀਆਂ ਦੇ ਕੂੜ ਪ੍ਰਚਾਰ ਨੂੰ ਰੋਕਿਆ ਜਾਵੇ, ਪਰ ਉਹਨਾਂ ਨੇ ਨਹੀਂ ਰੋਕਿਆ। ਉੱਥੇ ਵੀ ਤੇਰਾਂ ਸਿੰਘ ਦਮਦਮੀ ਟਕਸਾਲ ਅਖੰਡ ਕੀਰਤਨੀ ਜਥੇ ਦੇ ਸ਼ਹੀਦ ਹੋਏ, ਪਰ ਜਿਨ੍ਹਾਂ ਨੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਮਿਲੀ, ਉਲਟਿਆ ਉਹਨਾਂ ਦਾ ਜਿਹੜਾ ਕੇਸ ਆ ਉਹ ਬਦਲਾ ਕੇ ਕਰਨਾਲ ਭੇਜ ਦਿੱਤਾ ਗਿਆ। ਹੁਣ ਵੀ ਜਿਹੜੇ ਬੇਅਦਬੀ ਵਾਲੇ ਕੇਸ ਆ ਉਹਨਾਂ ਦੀ ਉਹਨਾਂ ਨੂੰ ਚੇਂਜ ਕਰਕੇ ਚੰਡੀਗੜ੍ਹ ਭੇਜਿਆ ਜਾ ਰਿਹਾ। ਮੇਰੇ ਕਹਿਣ ਤੋਂ ਭਾਵ ਕਿ ਅਜਿਹੀਆਂ ਅਨੇਕਾਂ ਅਵਗਿਆ ਤੇ ਗਲਤੀਆਂ ਕੀਤੀਆਂ ਜਿਹੜੀਆਂ ਮਾਫ ਕਰਨ ਯੋਗ ਨਹੀਂ। ਬੰਦੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਵੇ, ਉਹਦੀ ਮਾਫੀ ਹੁੰਦੀ ਹੈ, ਪਰ ਜਾਣ ਬੁੱਝ ਕੇ ਕੀਤੇ ਗਏ ਗੁਨਾਹ ਕਦੇ ਮੁਆਫੀ ਯੋਗ ਨਹੀਂ ਹੁੰਦੇ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਗੁਨਾਹ ਆਪਦੀਆਂ ਵੋਟਾਂ ਖਾਤਰ, ਆਪਦੀ ਦੁਬਾਰੇ ਸਰਕਾਰ ਬਣਾਉਣ ਖਾਤਰ ਕੀਤੇ ਆ। ਤੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚੋਂ ਗਾਇਬ ਹੋ ਜਾਣੇ, ਉਹਨਾਂ ਦਾ ਹਜੇ ਤੱਕ ਕੋਈ ਇਨਸਾਫ ਜਾਂ ਉਹਨਾਂ ਦਾ ਪਤਾ ਨਾ ਲੱਗਣਾ, ਉਹ ਸਾਰੇ ਕਾਸੇ ਦਾ ਦੋਸ਼ੀ ਸੁਖਬੀਰ ਸਿੰਘ ਬਾਦਲ ਹੈ। ਇਸ ਕਰਕੇ ਅਸੀਂ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਮਤ ਉਹ ਗਲਤੀ ਗਿਆਨੀ ਗੁਰਬਚਨ ਸਿੰਘ ਵਾਲੀ ਕਰ ਲਿਆ ਜੋ, ਕਿਉਂਕਿ ਗਿਆਨੀ ਗੁਰਬਚਨ ਸਿੰਘ, ਜਥੇਦਾਰ ਮੱਲ ਸਿੰਘ, ਗੁਰਮੁਖ ਸਿੰਘ, ਉਹਨਾਂ ਨੇ ਗਲਤੀ ਕੀਤੀ ਸੀਗੀ, ਸਰਸੇ ਵਾਲੇ ਨੂੰ ਮੁਆਫ ਕੀਤਾ ਸੀ। ਇਹਨਾਂ ਨੇ ਤਾਂ ਕਰਤਾ ਬਾਦਲਾਂ ਦੇ ਦਬਾਅ ਥੱਲੇ ਆ ਕੇ, ਪਰ ਦੂਸਰੇ ਪਾਸੇ ਸਿੱਖ ਸੰਗਤਾਂ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ। ਅਖੀਰੀ ਉਹ ਮਾਫੀ ਹੈ ਜਿਹੜੀ ਰੱਦ ਕਰਨੀ ਪਈ। ਅੱਜ ਗਿਆਨੀ ਗੁਰਬਚਨ ਸਿੰਘ ਹੋਣੀ ਸੰਗਤਾਂ ਦੇ ਵਿੱਚ ਖੜੇ ਹੋ ਕੇ ਕਿਤੇ ਸਟੇਜ ਤੇ ਨਹੀਂ ਬੋਲ ਸਕਦੇ। ਅੱਜ ਉਹ ਆਪਣੇ ਘਰੋਂ ਬਿਨਾਂ ਗਨਮੈਨ ਤੋਂ ਨਿਕਲ ਨਹੀਂ ਸਕਦੇ। ਅੱਜ ਕਿਸੇ ਸਮਾਗਮ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕਦੇ। ਤੇ ਅਸੀਂ ਮੌਜੂਦਾ ਜਥੇਦਾਰਾਂ ਨੂੰ, ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਹਾਡੀ ਹਾਲਤ ਵੀ ਕਿਤੇ ਗਿਆਨੀ ਗੁਰਬਚਨ ਸਿੰਘ, ਗਿਆਨੀ ਮੱਲ ਸਿੰਘ, ਗਿਆਨੀ ਗੁਰਮੁਖ ਸਿੰਘ ਵਾਲੀ ਨਾ ਹੋ ਜੇ। ਜੇ ਤੁਸੀਂ ਮਾਫ ਕਰ ਦਿਓਗੇ ਇਹਨਾਂ ਦੇ ਗੁਨਾਹ, ਪਰ ਸੰਗਤ ਨੇ ਮਾਫ ਨਹੀਂ ਕਰਨੇ, ਕਿਉਂਕਿ ਸੰਗਤ ਨੇ ਤਾਂ ਪਹਿਲਾਂ ਸਜ਼ਾ ਦਿੱਤੀ। ਆਹ ਲੋਕ ਸਭਾ ਦਾ ਇਲੈਕਸ਼ਨ ਹੋਇਆ, ਦਸ ਸੀਟਾਂ ਦੇ ਉੱਤੇ ਅਕਾਲੀ ਦਲ ਬਾਦਲ ਦੀ ਜ਼ਮਾਨਤ ਜ਼ਬਤ ਹੋਈ ਹੈ ਦਸਾਂ ਸੀਟਾਂ ਦੇ, ਤੇ ਦੋ ਕੈਂਡੀਡੇਟ ਆ ਜਿਹੜੇ ਉਹ ਪੰਜਵੇਂ ਨੰਬਰ ਤੇ ਆਏ ਆ। ਮੇਰੇ ਕਹਿਣ ਤੋਂ ਭਾਵ ਇਹਨਾਂ ਨੂੰ ਮੁਕੰਮਲ ਤੌਰ ਤੇ ਲੋਕਾਂ ਨੇ ਰੱਦ ਕਰਤਾ। ਪਰ ਜਥੇਦਾਰ ਜੀ, ਤੁਸੀਂ ਇਹ ਜਿਹੜਾ ਪੰਥ ਦਾ ਉਲਾਂਭਾ ਆਪਦੇ ਗਲ ਦੇ ਵਿੱਚ ਨਾ ਲੈ ਲਿਆ ਜੋ, ਨਹੀਂ ਤੁਹਾਡੀ ਹਾਲਤ ਵੀ ਉਹਨਾਂ ਜਥੇਦਾਰਾਂ ਵਰਗੀ ਹੋਵੇਗੀ। ਅੱਜ ਦਾ ਸਾਡਾ ਇਹ ਏਜੰਡਾ, ਇਹ ਗੱਲ ਅਸੀਂ ਕਹਿਣੀ ਚਾਹੁੰਦੇ ਹਾਂ। ਅਸੀਂ ਇਹ ਜਥੇਦਾਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਸੰਭਲ ਕੇ ਚੱਲਿਓ, ਕਿਤੇ ਗਲਤੀ ਨਾ ਕਰ ਲਿਓ, ਸੁਖਬੀਰ ਸਿੰਘ ਬਾਦਲ ਨੂੰ ਮੁਆਫ ਨਾ ਕਰ ਦਿਓ। ਜੇ ਤੁਹਾਡੀ ਇੱਛਾ ਹੋਵੇ ਜਾਂ ਸੁਖਬੀਰ ਸਿੰਘ ਦੀ ਇੱਛਾ ਹੋਵੇ ਕਿ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਸੰਗਤਾਂ ਦੇ ਵਿੱਚ ਅਸੀਂ ਪ੍ਰਵਾਨ ਹੋ ਜਾਂਗੇ, ਦੁਬਾਰੇ ਰਾਜ ਗੱਦੀਆਂ ਸਾਂਭ ਲਾਂਗੇ, ਇਹ ਗੱਲ ਖਾਲਸਾ ਜੀ ਬਿਲਕੁਲ ਨਹੀਂ ਹੋਣੀ। ਜੇ ਤੁਸੀਂ ਮਾਫ ਕਰੋਗੇ, ਤੁਹਾਡੀ ਹਾਲਤ ਵੀ ਉਹਨਾਂ ਵਰਗੀ ਹੋਊ ਤੇ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਢਾਹ ਲਾਉਣ ਦੇ ਦੋਸ਼ੀ ਤੁਸੀਂ ਵੀ ਬਰਾਬਰ ਦੇ ਹੋਵੋਗੇ। ਇਸ ਕਰਕੇ ਨਾ ਇਹ ਪੰਥ ਦਾ ਉਲਾਂਭਾ ਲਿਓ, ਨਾ ਤਖਤਾਂ ਦੇ ਜਥੇਦਾਰ ਹੁੰਦਿਆਂ ਹੋਇਆਂ ਅਕਾਲ ਤਖਤ ਸਾਹਿਬ ਤੇ ਦੂਜੇ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਿਓ, ਸੰਗਤਾਂ ਨੇ ਤੁਹਾਨੂੰ ਵੀ ਮਾਫ ਨਹੀਂ ਕਰਨਾ। ਦੂਜੀ ਗੱਲਬਾਤ ਭਾਈ ਅਮਰੀਕ ਸਿੰਘ ਜੀ ਆਪ ਜੀ ਦੇ ਨਾਲ ਸਾਂਝੀ ਕਰਨਗੇ।
ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਭ ਤੋਂ ਮੈਂ ਪਹਿਲਾਂ ਮੀਡੀਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਸਾਡਾ ਸਹਿਯੋਗ ਕੀਤਾ। ਮੈਂ ਸਾਰੇ ਮੀਡੀਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਬੀਤੇ ਦਿਨੇ ਬਾਦਲ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਡਰਾਮਾ ਖੇਡਿਆ ਗਿਆ। ਉਹ ਡਰਾਮਾ ਸਿਰਫ ਕੇਵਲ ਤੇ ਕੇਵਲ ਬਾਦਲ ਪਰਿਵਾਰ ਦੀ ਪੁਸ਼ਪਨਾਈ ਜਾਂ ਉਹਦੀ ਸਾਖ ਨੂੰ ਬਹਾਲ ਕਰਾਉਣ ਵਾਸਤੇ ਹੈ। ਮਾਫੀ ਦਾ ਇੱਕ ਡਰਾਮਾ ਖੇਡਿਆ ਗਿਆ। ਗੁਰਮੁਖੋ, ਮਾਫੀ ਕਿਸੇ ਗਲਤੀ ਦੀ ਅਣਜਾਣਪੁਣੇ ਵਿੱਚ ਗਲਤੀ ਭੁੱਲ ਹੋ ਜਾਵੇ ਤਾਂ ਉਹਦੀ ਮਾਫੀ ਮਿਲਦੀ ਆ, ਪਰ ਬੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਮਿਸਾਲ ਦੇ ਤੌਰ ਤੇ ਗੰਗੂ ਪਾਪੀ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ, ਮਾਫੀ ਉਹਨੇ ਵੀ ਮੰਗੀ ਹੋਣੀ ਆ, ਪਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਮਾਫ ਨਹੀਂ ਕੀਤਾ। ਸਮੇਂ ਅਨੁਸਾਰ ਇਸੇ ਤਰ੍ਹਾਂ ਗੰਗੂ ਪਾਪੀ ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ, ਮਾਫੀ ਉਹਨੇ ਵੀ ਮੰਗੀ ਹੋਣੀ ਆ, ਪਰ ਕੌਮ ਦੇ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮਾਫ ਨਹੀਂ ਕੀਤਾ। ਇਸੇ ਤਰ੍ਹਾਂ ਸੰਨ ਅਠੱਤਰ ਦੀ ਵਿਸਾਖੀ ਦਾ ਕਾਂਡ ਵਾਪਰਦਾ, ਉਹਦਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਬਾਦਲ ਆ। ਦਮਦਮੀ ਟਕਸਾਲ ਦੇ ਹੋਣਹਾਰ ਵਿਦਿਆਰਥੀ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਨਾ, ਇਹਦਾ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਇਸੇ ਤਰ੍ਹਾਂ ਭਾਈ ਅਮਰੀਕ ਸਿੰਘ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਾਨੀ ਨੂੰ ਪੈਸੇ ਦੇ ਕਰਕੇ, ਹਥਿਆਰ ਦੇ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ, ਪਰ ਉਹ ਨਾ ਕਾਮਯਾਬ ਰਹੀ, ਉਹਦੇ ਵਿੱਚ ਸਫਲਤਾ ਨਹੀਂ ਮਿਲੀ। ਸਮਾਂ ਆਉਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਸੇ ਤਰ੍ਹਾਂ ਅਕਾਲੀ ਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਛੱਤੀ ਗੁਰਦੁਆਰਿਆਂ ਦੇ ਸਮੇਤ ਅਟੈਕ ਕਰਾਇਆ। ਸਮਾਂ ਬੀਤਣ ਤੇ ਸਮੇਂ-ਸਮੇਂ ਅਨੁਸਾਰ ਇਹਨਾਂ ਨੇ ਸਿੱਖ ਪੰਥ ਦੇ ਉੱਘੇ ਜਿਹੜੇ ਸਿੱਖ ਨੁਮਾਇੰਦੇ ਸਨ ਉਹਨਾਂ ਨੂੰ ਸ਼ਹੀਦ ਕਰਾਇਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ। ਸਰਕਾਰ ਕਿਹਦੀ ਸੀ? ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ। ਉਹਦੇ ਵਿੱਚ ਨਾ ਤਾਂ ਤਖਤਾਂ ਦੇ ਜਥੇਦਾਰਾਂ ਨੇ ਕੋਈ ਰੋਲ ਨਿਭਾਇਆ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੋਲ ਨਿਭਾਇਆ। ਇਸੇ ਤਰ੍ਹਾਂ ਜਿਹੜੀ ਮੌਜੂਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਉਹਨਾਂ ਨੇ ਵੀ ਕੋਈ ਰੋਲ ਨਹੀਂ ਨਿਭਾਇਆ। ਸਰਸੇ ਵਾਲੇ ਦੇ ਚੇਲਿਆਂ ਨੇ ਚੈਲੰਜ ਕਰਕੇ ਇਸ਼ਤਿਹਾਰ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਪਾੜਨ ਦਾ ਚੈਲੰਜ ਕੀਤਾ, ਪਰ ਉਹਨਾਂ ਨੇ ਅੰਗ ਪਾੜ ਕਰਕੇ ਆਪਣੇ ਕੰਮ ਵਿੱਚ ਉਹ ਸਫਲ ਹੋਏ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹ ਹਰ ਮੁੱਦੇ ਤੇ ਪੰਥਕ ਮੋਰਚਿਆਂ ਤੇ ਫੇਲ ਹੋਈ ਆ। ਇਨਸਾਫ ਮੰਗਣ ਵਾਸਤੇ ਕੋਟਕਪੂਰੇ ਚੌਂਕ ਵਿੱਚ ਧਰਨਾ ਲਾਇਆ। ਸਾਡੀ ਇੱਕੋ ਇੱਕ ਮੰਗ ਸੀ ਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਸਰੂਪ ਚੋਰੀ ਕੀਤੇ ਆ, ਅੰਗ ਪਾੜ ਕਰਕੇ ਗਲੀਆਂ 'ਚ ਖਿਲਾਰੇ ਆ, ਜਾਂ ਥਾਵਾਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬਾਂ ਦੀ ਬੇਅਦਬੀ ਹੁੰਦੀ ਆ, ਇਹਨੂੰ ਰੋਕਿਆ ਜਾਵੇ, ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜੇ ਕਰਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅਸੀਂ ਸਜ਼ਾ ਮੰਗਦੇ ਸੀ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈਏ, ਪਰ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ। ਅੰਮ੍ਰਿਤ ਵੇਲੇ ਛੇ ਵਜੇ ਦਾ ਟਾਈਮ ਸੀ, ਅਠਾਰਾਂ ਤੋਂ ਵੀਹ ਹਜ਼ਾਰ ਦੀ ਗਿਣਤੀ ਵਿੱਚ ਸੰਗਤਾਂ ਕੋਟਕਪੂਰੇ ਚੌਂਕ ਵਿੱਚ ਬੈਠੀਆਂ ਸਨ। ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਜਾਪ ਸਾਹਿਬ ਦਾ ਛੇਵਾਂ ਛੰਦ ਹੋਇਆ। ਜਦੋਂ ਸੁਖਬੀਰ ਬਾਦਲ ਦੇ ਕਹਿਣ ਤੇ ਸੁਮੇਧ ਸੈਣੀ ਪੰਜਾਬ ਪੁਲਿਸ ਦਾ ਡਾਇਰੈਕਟਰ ਸੀ, ਉਹਦੇ ਹੁਕਮਾਂ ਅਨੁਸਾਰ ਸਾਡੇ ਉੱਪਰ ਗੰਦੇ ਪਾਣੀ ਦੀਆਂ ਬੁਛਾੜਾਂ, ਡਾਂਗਾਂ ਦੀ ਮਾਰ, ਗੋਲੀਆਂ ਦੀ ਵਰਖਾ ਕੀਤੀ ਗਈ, ਜਿਸ ਦੇ ਮੁੱਦੇ ਵਜੋਂ ਦੋ ਸਿੰਘ ਸ਼ਹੀਦ ਹੋ ਗਿਆ। ਇਹਨਾਂ ਨੇ ਅਨੇਕਾਂ ਬੱਜਰ ਪਾਪ ਕੀਤੇ ਆ। ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਜਾਂ ਇਹਨਾਂ ਦੀ ਸੱਤਾ ਵਿੱਚ ਰਹਿ ਕਰਕੇ ਜਿਨ੍ਹਾਂ ਅਹੁਦੇਦਾਰਾਂ ਨੇ ਸੱਤਾ ਦਾ ਆਨੰਦ ਮਾਣਿਆ, ਉਹਨਾਂ ਨੂੰ ਕਦੇ ਵਾਸਤੇ ਮਾਫ ਨਾ ਕੀਤਾ ਜਾਵੇ। ਜੇਕਰ ਤੁਸੀਂ ਮਾਫ ਕੀਤਾ, ਕੌਮ ਇਹਨਾਂ ਨੂੰ ਕਦੇ ਵਾਸਤੇ ਮਾਫ ਨਹੀਂ ਕਰੇਗੀ। ਇਹਨਾਂ ਦੀ ਮਾਫੀ ਦੇ ਸੰਬੰਧ ਵਿੱਚ ਜੇਕਰ ਪੰਜਾਬ ਦੇ ਹਾਲਾਤ ਵਿਗੜਦੇ ਆ, ਅਣਸੁਖਾਵੀਂ ਕੋਈ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਬਾਦਲ ਦਾ ਬਣਾਇਆ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ। ਇਸ ਕਰਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਸੁਖਬੀਰ ਬਾਦਲ ਦੇ ਸਮੇਤ ਉਹਦੇ ਜਿੰਨੇ ਵੀ ਅਹੁਦੇਦਾਰ ਆ, ਉਹਨਾਂ ਨੂੰ ਕਿਸੇ ਹਾਲਤ ਵਿੱਚ ਮਾਫ ਨਾ ਕੀਤਾ ਜਾਵੇ। ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ, ਸਾਡੀ ਕੋਈ ਨਿੱਜੀ ਲੜਾਈ ਨਹੀਂ, ਇਹ ਪੰਥਕ ਲੜਾਈ ਆ। ਜੇਕਰ ਇਹਨਾਂ ਨੇ ਮਾਫ ਕੀਤਾ, ਅਸੀਂ ਆਪਣੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਦੇ ਰਵਾਂਗੇ। ਜੇਕਰ ਇਹਨਾਂ ਮਾਫੀ ਦਿੱਤੀ, ਪੰਜਾਬ ਦੇ ਹਾਲਾਤ ਵਿਗੜਦੇ ਆ, ਉਹਦਾ ਜ਼ਿੰਮੇਵਾਰ ਰਘਬੀਰ ਸਿੰਘ ਹੋਵੇਗਾ। ਜੋ ਨਫਾ ਨੁਕਸਾਨ ਹੋਵੇਗਾ, ਉਹਦਾ ਜ਼ਿੰਮੇਵਾਰ ਰਘਬੀਰ ਸਿੰਘ ਹੋਵੇਗਾ। ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ ਜੀ।
ਫਰੈਂਡਲੀ ਮੈਚ ਖੇਡਿਆ ਜਾ ਰਿਹਾ ਜੀ, ਤੁਹਾਨੂੰ ਕੀ ਲੱਗਦਾ ਜਥੇਦਾਰ ਤੇ ਅਕਾਲੀ ਦਲ ਦੇ ਵਿੱਚ?
ਨਹੀਂ ਜੀ, ਫਰੈਂਡਲੀ ਮੈਚ ਨਹੀਂ, ਉਹ ਇਹਨਾਂ ਦੇ ਕਰਿੰਦੇ ਆ। ਕਰਿੰਦਾ ਕਦੇ ਆਪਣੇ ਮਾਲਕ ਦਾ ਹੁਕਮ ਮੋੜ ਨਹੀਂ ਸਕਦਾ। ਉਹ ਬਾਦਲ ਕਈ ਕਹਿ ਦਿੰਦੇ ਬਾਦਲ ਦੀ ਜੇਬ ਵਿੱਚੋਂ ਨਿਕਲਦੇ ਆ। ਨਹੀਂ, ਬਾਦਲ ਦੀ ਜੇਬ ਵਿੱਚੋਂ ਨਹੀਂ, ਉਹ ਬਾਦਲ ਪਰਿਵਾਰ ਦੀ ਬਗਲ ਵਿੱਚੋਂ ਨਿਕਲਦੇ ਆ। ਉਹਨਾਂ ਦੇ ਉਲਟ ਉਹ ਕਿਸੇ ਤਰ੍ਹਾਂ ਫੈਸਲਾ ਨਹੀਂ ਲੈ ਸਕਦੇ, ਪਰ ਜੇ ਉਹਨਾਂ ਦੇ ਹੱਕ ਵਿੱਚ ਕੋਈ ਫੈਸਲਾ ਲਿਆ, ਇਹਦਾ ਖਮਿਆਜਾ ਰਘਬੀਰ ਸਿੰਘ ਨੂੰ ਜ਼ਰੂਰ ਭੁਗਤਣਾ ਪਵੇਗਾ।
ਇਹ ਸਕ੍ਰਿਪਟ ਤਿਆਰ ਹੈ, ਜਿਹੜੀ ਕਹਾਣੀ ਤਿਆਰ ਹੈਗੀ ਹੈ, ਇਹਦੇ ਪਾਤਰ ਭੁਗਤੇ ਜਾ ਰਹੇ ਨੇ, ਤੁਹਾਨੂੰ ਲੱਗਦਾ
ਹਾਂਜੀ,
ਸਕ੍ਰਿਪਟ ਤਿਆਰ ਪਹਿਲੋਂ ਕਰ ਲਈ ਗਈ ਹੈ ਮਾਫੀ ਨੂੰ ਲੈ ਕੇ, ਬਾਕੀ ਇਹਦੀ ਕਹਾਣੀ ਪਹਿਲੋਂ ਤਿਆਰ ਕਰ ਲਈ ਗਈ ਹੈ, ਹੁਣ ਸਿਰਫ ਪਾਤਰ ਆਪੋ ਆਪਣਾ ਰੋਲ ਅਦਾ ਕਰਨ ਦੇ ਨੇ ਮਾਫੀ ਦੇ।
ਇੱਕ ਡਰਾਮਾਬਾਜ਼ੀ ਆ ਜੀ। ਡਰਾਮਾਬਾਜ਼ੀ ਕਦੇ ਵਾਸਤੇ ਸੱਚ ਨਹੀਂ ਹੁੰਦੀ ਤੇ ਇਹਨੂੰ ਕਾਮਯਾਬੀ ਕਦੇ ਨਹੀਂ ਮਿਲਦੀ ਹੁੰਦੀ।
ਤੇ ਜੇਕਰ ਸਜ਼ਾਵਾਂ, ਜੇਕਰ ਮੰਨ ਲਓ ਸਜ਼ਾਵਾਂ ਲਗਾ ਦਿੱਤੀਆਂ ਜਾਂਦੀਆਂ ਨੇ, ਸਖਤ ਸਜ਼ਾਵਾਂ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਲਗਾ ਦਿੱਤੀਆਂ ਜਾਂਦੀਆਂ ਨੇ ਪੰਥਕ ਰਵਾਇਤਾਂ ਅਨੁਸਾਰ, ਫਿਰ ਮਨਜ਼ੂਰ ਹੋਏਗਾ?
ਉਹ ਗਲਤੀ ਦੀ ਸਜ਼ਾ ਹੁੰਦੀ ਆ, ਪਰ ਬੱਜਰ ਪਾਪਾਂ ਦੀ ਸਜ਼ਾ ਕਦੇ ਨਹੀਂ ਹੁੰਦੀ। ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਇਹਨਾਂ ਨੇ ਬੱਜਰ ਪਾਪ ਕੀਤੇ ਆ, ਬੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਤਖਤਾਂ ਤੋਂ ਜਥੇਦਾਰ ਨਹੀਂ ਦੇ ਸਕਦੇ।
ਅਕਾਲ ਤਖਤ ਸਾਹਿਬ ਤੋਂ ਤੇ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ ਜਾਂ ਕਿਹੋ ਜਿਹੀ ਸਜ਼ਾ ਦਿੱਤੀ ਜਾ ਸਕਦੀ ਅਕਾਲ ਤਖਤ?
ਨਹੀਂ ਜੀ, ਉਹਨਾਂ ਨੂੰ ਮਾਫੀ ਦਾ ਕਿਤੇ ਉਹਨਾਂ ਦੀ ਮਾਫੀ ਬਣਦੀ ਨਹੀਂ। ਹਾਂ, ਸ਼ਰਧਾਲੂ ਤੌਰ ਤੇ ਉਹ ਆ ਸਕਦੇ ਆ, ਅਕਾਲ ਤਖਤ ਸਾਹਿਬ ਤੇ ਆ ਸਕਦੇ ਆ, ਹਰਮੰਦਰ ਸਾਹਿਬ ਆ ਸਕਦੇ ਆ, ਆਉਣ ਤੋਂ ਕੋਈ ਮਨਾਹੀ ਨਹੀਂ, ਪਰ ਮਾਫੀ ਦੇਣ ਤੇ ਮਨਾਹੀ ਆ। ਮਾਫੀ ਬੱਜਰ ਪਾਪਾਂ ਦੀ ਕਦੇ ਵਾਸਤੇ ਕਿਸੇ ਨੂੰ ਨਹੀਂ ਮਿਲਦੀ।
ਜੇ ਆਪਣੇ ਬੱਜਰ ਕਿਹੜਾ ਮੰਨ ਲੈਂਦੇ ਨੇ, ਕਹਿੰਦੇ ਸਾਨੂੰ ਲਾ ਦਿਓ ਸਜ਼ਾ, ਜੋ ਮਰਜ਼ੀ ਲਾ ਦਿਓ, ਡਾਂਗ ਮਾਰ ਦਿਓ, ਸੋਟਾ ਮਾਰ ਦਿਓ, ਸੂਲੀ ਚਾੜ੍ਹ ਦਿਓ, ਫਿਰ ਕੀ ਹੋ ਸਕਦਾ?
ਆਪਣੇ ਸਮੇਂ ਅਨੁਸਾਰ ਕਦੇ ਚੰਦੂ ਤੇ ਗੰਗੂ ਨੇ ਵੀ ਮਾਫੀ ਮੰਗੀ ਹੋਣੀ ਆ, ਇਸੇ ਤਰ੍ਹਾਂ ਹੋਰ ਵੀ ਗੁਨਾਹ ਜਿਨ੍ਹਾਂ ਨੇ ਬੱਜਰ ਪਾਪ ਕੀਤੇ ਉਹਨਾਂ ਨੇ ਮਾਫੀ ਮੰਗੀ ਹੋਣੀ ਆ। ਮੈਂ ਵਾਰ-ਵਾਰ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਬੱਜਰ ਪਾਪ ਹੁੰਦੇ ਆ, ਇਹਨਾਂ ਦੀ ਮਾਫੀ ਕਦੇ ਵਾਸਤੇ ਨਹੀਂ ਮਿਲਦੀ।
ਪੰਥ ਚੋਂ ਖਾਰਜ ਕਰ ਦੇਣਾ ਚਾਹੀਦਾ ਇਹਨੂੰ, ਜੇ ਜਥੇਦਾਰ ਕੋ ਆ ਹੀ ਗਿਆ, ਇਹਨਾਂ ਨੂੰ ਪੰਥ ਕੋਲੋਂ ਲਾਂਭੇ ਕਰ ਦੇਣਾ ਚਾਹੀਦਾ ਇਹਨਾਂ ਨੂੰ।
ਉਹਨਾਂ ਨੂੰ ਤੇ ਕੌਮ ਨੇ ਬੜੇ ਲੰਮੇ ਸਮੇਂ ਤੋਂ ਪੰਥ ਵਿੱਚੋਂ ਖਾਰਜ ਕੀਤਾ, ਉਹ ਤੇ ਖਾਰਜ ਹੈ ਆ, ਖਾਰਜ ਕੀਤੇ ਦਾ ਇਹ ਖਾਰਜ ਕੀ ਕਰਨਗੇ?
ਪਰ ਬਾਗੀ ਧੜਾ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਸਵਾਲ ਚੁੱਕ ਰਿਹਾ, ਤੁਹਾਨੂੰ ਲੱਗਦਾ ਕਿ ਉਹ ਮਿਲਿਆ ਹੋ ਸਕਦਾ ਜਾਂ ਫਿਰ ਵੱਖਰਾ ਧੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ?
ਨਹੀਂ ਜੀ, ਉਹ ਬਾਗੀ ਨਹੀਂ ਗੇ, ਉਹ ਸਿਰਫ ਡਰਾਮਾ ਖੇਡਦੇ ਆ, ਉਹ ਇਹਨਾਂ ਦੇ ਕਰਿੰਦੇ ਆ, ਉਹ ਬਾਗੀ ਨਹੀਂ ਗੇ, ਉਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਆ, ਹੈ ਇਹਨਾਂ ਦੀ ਡਰਾਮਾਬਾਜ਼ੀ ਆ ਜੀ।
ਮਹਾਰਾਜਾ ਰਣਜੀਤ ਸਿੰਘ ਦੀ ਉਦਾਹਰਨ ਦਿੱਤੀ ਜਾਂਦੀ ਆ।
ਭਾਈ ਸਾਹਿਬ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੱਲੋਂ ਲਿਫਾਫਾ ਬੰਦ ਮਾਫੀਨਾਮਾ ਮੰਗਿਆ ਗਿਆ, ਦਿੱਤਾ ਗਿਆ ਮਾਫੀਨਾਮਾ, ਲਿਫਾਫਾ ਬੰਦ ਦਿੱਤਾ ਗਿਆ, ਤੁਹਾਨੂੰ ਲੱਗਦਾ ਕੋਈ ਸਾਰਥਕ ਫੈਸਲਾ ਆਏਗਾ?
ਵੇਖੋ ਜੀ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਮਾਫੀ ਬੰਦ ਲਿਫਾਫਾ ਨਹੀਂਗਾ, ਉਹ ਉਹਨਾਂ ਨੇ ਆਪਣੇ ਕਰਿੰਦੇ ਨੂੰ ਹੁਕਮ ਕੀਤਾ, ਪਰ ਉਹ ਹੁਕਮ ਤੋਂ ਬਾਜ਼ ਆਵੇ। ਜੇਕਰ ਬਾਜ਼ ਨਾ ਆਇਆ, ਜਿਹੜੇ ਪੰਥ ਦੇ ਹਾਲਾਤ ਵਿਗੜਦੇ ਆ, ਪੰਜਾਬ ਦੇ ਹਾਲਾਤ ਵਿਗੜਦੇ ਆ, ਉਹਦਾ ਜ਼ਿੰਮੇਵਾਰ ਸੁਖਬੀਰ ਬਾਦਲ ਤੇ ਰਘਬੀਰ ਸਿੰਘ ਹੋਵੇਗਾ।
ਪਰ ਤੁਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਜੋ ਜਿਹੜੇ ਹੈ
ਅਕਾਲ ਤਖਤ ਸਾਹਿਬ ਦਾ ਫਿਰ ਜਥੇਦਾਰ ਨਹੀਂ ਮੰਨਦੇ ਤੁਸੀਂ, ਰਘਬੀਰ ਸਿੰਘ
ਨਹੀਂ ਨਹੀਂ, ਅਸੀਂ ਨਹੀਂ ਮੰਨਦੇ ਜੋ ਬਾਦਲ ਦੇ ਬਣਾਏ ਜਥੇਦਾਰ ਤਾਂ ਉਹਨਾਂ ਦੇ ਕੋਲੇ ਆਉਂਦੇ, ਅਸੀਂ ਤਾਂ ਉਹਨਾਂ ਕੋਲੇ ਜਾਂਦੇ ਹੀ ਨਹੀਂਗੇ।
ਨੇ ਜਿੱਦਾਂ ਬਾਦਲਾਂ ਨੂੰ ਨਕਾਰ ਦਿੱਤਾ, ਇਹਨਾਂ ਨੂੰ ਵੀ ਨਕਾਰ ਦੇ ਕਿ ਸੰਗਤ ਫੇਰ ਆਪਾਂ ਉਤਾਵਲੇ ਕਿਉਂ ਹੁੰਦੇ ਆ? ਉਹ ਮਾਫੀ ਦੇਣ ਲਈ ਉਤਾਵਲੇ ਆ, ਅਸੀਂ ਮਾਫੀ ਨਾ ਦੇਣ ਲਈ ਉਤਾਵਲੇ ਆ।
ਪਰ ਉਹ ਲੋਕ ਦੁਬਿਧਾ, ਸੰਗਤ ਦੁਬਿਧਾ ਵਿੱਚ ਪਊਗੀ ਨਾ। ਅਸੀਂ ਕਹਿ ਤਾਂ ਸਕਦੇ ਹਾਂ ਵੀ ਇਹਨੂੰ ਮਾਫੀ ਨਾ ਦਿੱਤੀ ਜਾਵੇ, ਦੁਬਿਧਾ ਦਾ ਸ਼ਿਕਾਰ ਲੋਕਾਂ ਨੂੰ ਨਾ ਬਣਾਇਆ ਜਾਵੇ।
ਉਹ ਸੰਗਤ ਤੇ ਫਤਵਾ ਦੇਣੀ ਹੁੰਦੀ ਹੈ ਜੀ।
ਜੇ ਮਾਫੀ ਦੇ ਦਿੱਤੀ ਜਾਂਦੀ ਹੈ ਫਿਰ ਕੀ ਕੀਤਾ ਜਾਏਗਾ ਜੀ ਸਿੱਖ ਜਥੇਬੰਦੀ?
ਫਿਰ ਜਿਹੜੇ ਕੌਮ ਦੇ ਹਾਲਾਤ ਉਹ ਵਿਗੜਨਗੇ, ਉਹਦਾ ਜ਼ਿੰਮੇਵਾਰ ਬਾਦਲ ਪਰਿਵਾਰ ਤੇ ਰਘਬੀਰ ਸਿੰਘ ਹੋਵੇਗਾ।
ਪਰ ਕੁਝ ਕੁ ਜਥੇਬੰਦੀਆਂ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕਰ ਰਹੀਆਂ, ਕੁਝ ਕੁ ਜਥੇਬੰਦੀਆਂ ਅਕਾਲੀ ਦਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ, ਫਿਰ ਅਕਾਲੀ ਦਲ ਨੂੰ ਬਚਾਇਆ ਕਿੱਦਾਂ ਜਾਵੇਗਾ ਜੀ? ਕੌਣ ਉੱਠੇਗਾ ਅਕਾਲੀ ਦਲ ਨੂੰ ਬਚਾਉਣ ਵਾਸਤੇ?
ਇਹ ਅਕਾਲੀ ਦਲ ਨੂੰ ਬਚਾਉਣ ਵਾਸਤੇ ਪੰਥ ਦੀ ਜ਼ਿੰਮੇਵਾਰੀ ਆ। ਪੰਥ ਤੋਂ ਬਿਨਾਂ ਨਾ ਤਾਂ ਕੋਈ ਬਚਾ ਸਕਦਾ ਤੇ ਨਾ ਕਿਸੇ ਨੂੰ ਬਚਾਉਣ ਦੇ ਵਿੱਚ ਕਿਸੇ ਦੀ ਹਿੰਮਤ ਹੀ ਆ।
ਕਿਸ ਤਰ੍ਹਾਂ ਦਾ ਅਕਾਲੀ ਦਲ ਦਾ ਨਵਾਂ ਤੌਰ ਦੇ ਉੱਤੇ ਜੇ ਗਠਨ ਕੀਤਾ
ਤੁਸੀਂ
ਪੰਥ
ਜਾਵੇ ਪੰਥਕ ਤਰ੍ਹਾਂ, ਕਿਸ ਤਰ੍ਹਾਂ ਦਾ ਅਕਾਲੀ ਦਲ ਦਾ ਗਠਨ ਕਰੇਗੀ?
ਫਿਰ ਫਿਰ ਤੁਸੀਂ ਅੱਗੇ ਆਓਗੇ, ਫਿਰ ਤੁਸੀਂ ਅੱਗੇ ਆਓਗੇ ਜੀ?
ਵੇਖੋ,
ਪੰਥ ਤੇ ਦੋ ਹਜ਼ਾਰ ਪੰਦਰਾਂ 'ਚ ਵੀ ਇਕੱਠਾ ਹੋਇਆ ਸੀ, ਕੀ ਬਾਅਦ ਚ ਵਖਰੇਵੇਂ ਹੋਣ ਦੇ ਕਾਰਨ ਪੰਥ ਕਿੱਥੇ ਜਾਵੇ?
ਇਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ, ਉਹ ਵੀ ਫਿਰ ਬਾਅਦ ਚੋਂ ਪਿੱਛੇ ਹਟ ਗਈਆਂ।
ਇਹ ਮੇਰਾ ਸਵਾਲ ਨਹੀਂਗਾ, ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜੇ ਉਹਨਾਂ ਨੂੰ ਕਹੋ ਮੈਂ ਤੇ ਜਿਉਂਦਾ ਤਿਉਂ ਪੰਥ ਵਿੱਚ ਵਿਚਰਨਾ, ਆਪਣੀ ਡਿਊਟੀ ਨਿਭਾਉਣਾ। ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜੇ, ਇਹ ਸਵਾਲ ਉਹਨਾਂ ਦੇ ਉੱਪਰ ਕਰੋ, ਨਾ ਕਿ ਮੇਰੇ ਉੱਤੇ ਤੁਸੀਂ ਕਰਨਾ।
ਅਲੱਗ-ਅਲੱਗ ਧੜੇਬੰਦੀਆਂ 'ਚ ਵੰਡੀਆਂ ਜਥੇਬੰਦੀਆਂ ਕੀ ਇਸ ਮਸਲੇ ਤੇ ਇਕੱਠੀਆਂ ਹੋਣਗੀਆਂ?
ਜਥੇਬੰਦੀਆਂ ਦੀ ਕੋਈ ਅਲੱਗਤਾ ਨਹੀਂ ਗੀ, ਨਾ ਕੋਈ ਵਖਰੇਵੇਂ ਆ। ਇਹ ਆਪ ਨੂੰ ਵੇਖਣ ਵਾਸਤੇ ਜਾਂ ਜਿਹੜੇ ਲੋਕ ਨਿੱਜੀ ਹਿੱਤਾਂ ਵਾਸਤੇ ਕਿਸੇ ਦੀ ਪਨਾਹਦਾਰੀ ਕਰਦੇ ਆ, ਉਹ ਵੱਖਰੇ ਆ। ਉਹ ਗੁਰੂ ਨਾਨਕ ਸਾਹਿਬ ਦੇ ਟਾਈਮ ਤੇ ਵੱਖਰੇ ਸੀ, ਦੂਜੇ ਪਾਤਸ਼ਾਹ ਦੇ ਟਾਈਮ ਤੇ, ਛੇਵੇਂ ਪਾਤਸ਼ਾਹ ਦੇ ਸ਼ੁਰੂ ਤੋਂ ਲੈ ਕਰਕੇ ਜਿਹਦੇ ਕੋਈ ਨਿੱਜੀ ਹਿੱਤ ਹੁੰਦੇ ਆ, ਉਹ ਕਦੇ ਵਾਸਤੇ ਕਿਸੇ ਦੇ ਨਾਲ ਰਲਦਾ ਨਹੀਂ, ਨਾ ਪੰਥ ਦੇ ਹਿੱਤ ਵਾਸਤੇ ਪਹਿਲਾਂ ਸੀ ਤੇ ਨਾ ਹੋਣੀ ਆ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੀ ਉਹਨਾਂ ਨੇ ਆਉਣਾ।
ਤਖਤ ਸਾਹਿਬਾਨ ਤੇ ਤੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵੀ ਆ ਗਏ ਸੀ ਤੇ ਕੋਰਟ ਦੇ ਸਾਹਿਬ ਉਹਨੂੰ ਵੀ ਲਾ ਦਿੱਤੀ ਗਈ ਸੀ ਤੇ ਕੌਮ ਨੇ ਉਹਨਾਂ ਨੂੰ ਮਾਫ ਕਰਤਾ ਸੀ। ਕੀ ਲੱਗਦਾ ਹੁਣ ਮਾਫੀ ਤੁਸੀਂ ਕਹਿੰਦੇ ਹੋ ਦਿੱਤੀ ਨਹੀਂ ਜਾ ਸਕਦੀ?
ਉਹਦੀ ਭੁੱਲ ਸੀ, ਬੱਜਰ ਪਾਪ ਨਹੀਂ ਸੀ। ਭੁੱਲ ਦੀ ਮਾਫੀ ਹੁੰਦੀ ਆ, ਬੱਜਰ ਪਾਪਾਂ ਦੀ ਮਾਫੀ ਨਹੀਂ ਹੁੰਦੀ।
ਬੱਚਨ ਪਾਪ ਤੇ ਬਥੇਰੇ ਕੀਤੇ ਨੇ, ਲੰਗਾਹ ਵਰਗੇ ਨੇ ਵੀ ਕੀਤੇ ਨੇ, ਉਹਨਾਂ ਦੀ ਵੀ ਮਾਫੀਆਂ ਹੋ ਗਈਆਂ ਨੇ।
ਨਹੀਂ ਨਹੀਂ ਨਹੀਂ, ਇਹ ਬੱਜਰ ਗਲਤੀ ਆ, ਇੱਕ ਬੱਜਰ ਪਾਪ ਹੁੰਦਾ। ਬੱਜਰ ਪਾਪ ਉਹਨੂੰ ਕਹਿੰਦੇ ਆ ਜਿਵੇਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ, ਇਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆ, ਗੁਰਬਾਣੀ ਦੀ ਬੇਅਦਬੀ ਹੋਈ ਆ। ਇਸ ਕਰਕੇ ਇਹ ਬੱਜਰ ਪਾਪ ਵੱਖਰਾ ਵਿਸ਼ਾ ਤੇ ਬੱਜਰ ਗਲਤੀ ਇੱਕ ਵੱਖਰਾ ਵਿਸ਼ਾ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਵੀ ਮਿਲੇ ਸੀ, ਉਹਨਾਂ ਤੁਹਾਨੂੰ ਇੱਕ ਰਿਪੋਰਟ ਵੀ ਸੌਂਪ ਦਿੱਤੀ ਸੀ। ਤੁਸੀਂ ਕਹੇ ਜੀ ਇਹ ਇਨਸਾਫ ਨਹੀਂ ਹੈਗਾ। ਇਨਸਾਫ ਜਿਹੜਾ ਆਪਾਂ ਆਮ ਆਦਮੀ ਪਾਰਟੀ ਤੋਂ ਲੈਣਾ, ਉਹ ਕਿੱਥੇ ਤੱਕ ਰਹਿ ਗਿਆ ਜੀ?
ਨਹੀਂ ਜੀ, ਅਸੀਂ ਨਹੀਂ ਸੀ ਮਿਲੇ, ਉਹਨਾਂ ਨੇ ਸਾਨੂੰ ਸੱਦਿਆ ਸੀ। ਬਰਗਾੜੀ ਜਿਹੜਾ ਮਸਲਾ ਸੀ ਉਹਦੀ ਰਿਪੋਰਟ ਦੇਣ ਵਾਸਤੇ ਉਹਨਾਂ ਨੇ ਸੱਦਿਆ ਸੀ, ਅਸੀਂ ਆਪਣੇ ਆਪ ਨਹੀਂ ਸੀ ਗਏ।
ਉਹਦੇ ਨਾਲ ਸੰਤੁਸ਼ਟੀ ਹੋ ਗਈ ਆਪਣੀ?
ਨਹੀਂ, ਉਹ ਰਿਪੋਰਟ ਸਾਨੂੰ ਦਿੱਤੀ ਸੀ ਪਰ ਉਹਦੇ ਉੱਤੇ ਅਸੀਂ ਸੰਤੁਸ਼ਟ ਨਹੀਂ ਗੇ, ਉਹਦੇ ਵਿੱਚ ਬਹੁਤ ਜ਼ਿਆਦੀਆਂ ਕਮੀਆਂ।
ਗੁਰੂ ਸਾਹਿਬ ਦੀਆਂ ਬੇਅਦਬੀਆਂ ਤੇ ਕਾਂਗਰਸ ਸਰਕਾਰ ਦੇ ਵਿੱਚ ਵੀ ਹੋਈਆਂ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੁਣ ਵੀ ਹੋ ਰਹੀਆਂ।
ਤਿੰਨ ਸੌ ਅਠਾਈ ਨੂੰ
ਕੀ ਲੱਗਦਾ ਫਿਰ ਬੱਜਰ ਗੁਨਾਹ ਇਹ ਸਰਕਾਰ ਜਾਂ ਕਾਂਗਰਸ ਸਰਕਾਰ ਵੇਲੇ ਨਹੀਂ ਸੀ ਹੋਏ?
ਜਿਹੜੀ ਬੱਜਰ ਗਲਤੀ ਦੀ ਮਾਫੀ ਹੈ ਨਾ, ਉਹ ਸ਼ੁਰੂਆਤ ਜਿਹੜੀ ਆ ਉਹ ਬਾਦਲ ਸਰਕਾਰ ਦੇ ਰਾਜ ਵਿੱਚ ਹੋਈ ਆ, ਕੈਪਟਨ ਦੇ ਰਾਜ ਵਿੱਚ ਵੀ ਹੋਈ ਆ, ਇਸੇ ਤਰ੍ਹਾਂ ਭਗਵੰਤ ਮਾਨ ਦੇ ਰਾਜ ਵਿੱਚ ਵੀ ਹੋਈ ਆ। ਉਹਨਾਂ ਨੇ ਮਾਫੀ ਦਾ ਕਦੇ ਜ਼ਿਕਰ ਹੀ ਨਹੀਂ ਕੀਤਾ। ਆਪਾਂ ਨੂੰ ਮਾਫੀ ਦੇ ਵਿੱਚ ਲਿਆ ਨਹੀਂ ਨਾ ਸਕਦੇ। ਜੋ ਮਾਫੀ ਦਾ ਜ਼ਿਕਰ ਕਰਨਗੇ, ਸਾਨੂੰ ਮਾਫ ਕੀਤਾ ਜਾਵੇ, ਅਸੀਂ ਇਸੇ ਤਰ੍ਹਾਂ ਉਹਨਾਂ ਦਾ ਵੀ ਮੁੱਦਾ ਖੜਾ ਕਰਾਂਗੇ।
ਭਾਈ ਸਾਹਿਬ,
ਪਰ ਕੈਪਟਨ ਨੇ ਤੇ ਮਾਨ ਨੇ ਇਹੋ ਕਿਹਾ ਸੀ ਕਿ ਆਪਾਂ ਜਿਹੜੇ ਇਹਨਾਂ ਬੇਅਦਬੀਆਂ ਕੀਤੀਆਂ ਆਪਾਂ ਇਹਨਾਂ ਨੂੰ ਫੜਾਂਗੇ, ਫੜ ਨਹੀਂ ਸਕੇ ਦੋਵੇਂ ਯਾਰ।
ਪਰ ਜੇ ਉਹਨਾਂ ਫੜਿਆ ਨਹੀਂ ਤੇ ਉਹਦਾ ਹਸ਼ਰ ਕੀ ਹੋਇਆ ਉਹ ਤੁਹਾਨੂੰ ਪਤਾ ਨਾ।
ਉਹ ਜਲੰਧਰ ਚ ਜਿਮਨੀ ਚੋਣ ਚ ਪਚਵੰਜਾ ਹਜ਼ਾਰ ਵੋਟਾਂ ਲੈ ਗਈ ਅਕਾਲੀ ਦਲ ਦੇ ਦੋਵਾਂ ਉਮੀਦਵਾਰਾਂ ਨੂੰ ਦੋ ਹਜ਼ਾਰ ਵੋਟ ਨਹੀਂ ਮਿਲੀ।
ਪਰ ਨਹੀਂ, ਪਰ ਉਹ ਕੈਪਟਨ ਨਹੀਂ ਨਾ ਜਿੱਤਿਆ, ਉਹ ਕਾਂਗਰਸ ਜਿੱਤੀ ਆ। ਕਾਂਗਰਸ ਨੂੰ ਵੋਟਾਂ ਪਾਉਣੀਆਂ ਵੀ ਸਾਡੀ ਬੇਵਕੂਫੀ ਆ। ਮੈਂ ਕਦੋਂ ਕਹਿੰਦਾ ਵੀ ਲੋਕਾਂ ਨੇ ਚੰਗਾ ਕੰਮ ਕੀਤਾ?
ਅਜਨਾਲਾ ਸਾਹਿਬ, ਫਰੀਦਕੋਟ ਤੋਂ ਐਮਪੀ ਨੇ ਸਰਬਜੀਤ ਸਿੰਘ ਖਾਲਸਾ, ਕਹਿੰਦੇ ਪੰਜਾਬ ਵਿੱਚ ਇੱਕ ਪੰਜਾਬ ਨੂੰ ਬਚਾਉਣ ਵਾਸਤੇ ਨਵੀਂ ਪਾਰਟੀ ਦਾ ਗਠਨ ਕਰਨਾ ਚਾਹੀਦਾ, ਉਹ ਗਠਨ ਕਰਨ ਦੀ ਗੱਲ ਕਰ ਰਹੇ ਆ। ਗਠਨ ਕਰਨੀ ਚਾਹੀਦੀ ਹੈ ਪਾਰਟੀ ਜਾਂ ਅਕਾਲੀ ਦਲ ਬਚਾਉਣਾ ਚਾਹੀਦਾ?
ਨਹੀਂ, ਨਵੀਂ ਪਾਰਟੀ ਦਾ ਗਠਨ ਨਹੀਂ ਹੋਣਾ ਚਾਹੀਦਾ। ਜਿਹੜਾ ਸਾਡਾ ਵੱਡ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਅਕਾਲੀ ਦਲ ਸੁਰਜੀਤ ਕੀਤਾ, ਉਹਨੂੰ ਦੁਬਾਰਾ ਸੁਰਜੀਤ ਕਰਨ ਦੀ ਜ਼ਰੂਰਤ ਹੈ। ਨਵੀਂ ਪਾਰਟੀ ਦੀ ਕੋਈ ਜ਼ਰੂਰਤ ਨਹੀਂ।
ਤੁਹਾਨੂੰ ਸੇਵਾ ਮਿਲਦੀ ਪ੍ਰਧਾਨਗੀ ਲਈ ਤਾਂ ਕਬੂਲ ਕਰੋਗੇ ਜੀ?
ਅਜਨਾਲਾ ਸਾਹਿਬ, ਤੁਸੀਂ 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 ਉਸ ਸਿਆਸਤ ਦਾ ਹਿੱਸਾ ਬਣਦੇ ਹੋ?
ਜੇਕਰ ਤੁਹਾਨੂੰ ਤੁਹਾਨੂੰ ਉਹ ਪ੍ਰਧਾਨਗੀ ਦੇ ਲਈ ਆਫਰ ਮਿਲਦੀ ਆ, ਤੁਹਾਨੂੰ ਪ੍ਰਧਾਨਗੀ ਲਈ ਚੁਣਿਆ ਜਾਂਦਾ, ਪ੍ਰਧਾਨਗੀ ਕਰੋਗੇ?
ਤੁਸੀਂ ਉਸ ਸਿਆਸਤ ਦਾ ਹਿੱਸਾ ਬਣਦੇ ਹੋ ਜੀ?
ਇਹ ਇਹ ਪੰਥ ਦਾ ਮਸਲਾ ਮੇਰਾ ਇਕੱਲੇ ਦਾ ਨਹੀਂ, ਇਹ ਪੰਥ ਦਾ ਮਸਲਾ ਪੰਥ ਕਿਹਨੂੰ ਅੱਗੇ ਲਿਆਉਂਦਾ, ਇਹ ਪੰਥ ਦਾ ਮਸਲਾ ਇੱਕ ਜਥੇਬੰਦੀ ਦਾ, ਇੱਕ ਇਨਸਾਨ ਦਾ ਨਹੀਂ।
ਅਜਨਾਲਾ ਸਾਹਿਬ, ਭਾਈ ਅੰਮ੍ਰਿਤਪਾਲ ਦੀ ਜਿਹੜੀ ਰਿਹਾਈ ਵਾਸਤੇ ਸਿੱਖ ਜਥੇਬੰਦੀਆਂ ਕੀ ਕਰ ਰਹੀਆਂ? ਉਹਨਾਂ ਦੀ ਰਿਹਾਈ ਵਾਸਤੇ ਸਿੱਖ ਜਥੇਬੰਦੀਆਂ ਕੀ ਕਰ ਰਹੀਆਂ?
ਇਹ ਉਹਨਾਂ ਨੂੰ ਪਤਾ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਇੱਕ ਸ਼੍ਰੋਮਣੀ ਕਮੇਟੀ ਦੇ ਨੱਬੇ ਲੱਖ ਦੇ ਹਥਿਆਰਾਂ ਤੇ ਜਿਹੜੇ ਇਲਜ਼ਾਮ ਲੱਗੇ ਨੇ, ਉਹਦੇ
ਇਹ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਰੇਸ਼ਮ ਸਿੰਘ ਨੇ ਬੜਾ ਇਹਦਾ ਖੁਲਾਸਾ ਕੀਤਾ।
ਭਾਈ ਸਾਹਿਬ, ਆਪ ਜੀ ਨੇ ਕਿਹਾ ਜਿਹੜੇ ਹੁਣ ਦੇ ਜਥੇਦਾਰ ਨੇ, ਇਹ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਜਿਹੜੇ ਕਰਿੰਦੇ ਨੇ। ਸਰਬੱਤ ਖਾਲਸਾ ਨੇ ਆਪ ਜੀ ਸਮੇਤ ਜਿਹੜੇ ਸ਼ੁਰੂਆਤੀ ਜਥੇਦਾਰ ਕੌਮ ਨੂੰ ਦਿੱਤੇ ਸੀਗੇ, ਅੱਜ ਉਹ ਵੀ ਇਕੱਠੇ ਨਹੀਂ ਗਏ ਜੀ, ਇੱਕ ਪਲੇਟਫਾਰਮ ਤੇ ਨਹੀਂ ਗਏ, ਸੰਗਤ ਨਾਰਾਜ਼ ਹੋਈ ਆ।
ਇਹ ਜਾ ਕੇ ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਕਿਉਂ ਆਪਣੇ ਘਰੇ ਬੈਠੇ। ਮੈਂ ਤਾਂ ਪੰਥ ਵਿੱਚ ਸੀ, ਹਾਂ, ਤੇ ਮਰਦੇ ਦਮ ਵਿੱਚ ਪੰਥ ਵਿੱਚ ਹੀ ਰਹੂੰਗਾ। ਇਹਨਾਂ ਤੇ ਉਹਨਾਂ ਤੇ ਸਵਾਲ ਕਰੋ ਨਾ, ਮੇਰੇ ਤੇ ਨਹੀਂ।
ਸੇਵਾਵਾਂ ਦਿੱਤੀਆਂ ਗਈਆਂ ਸੀ ਤੁਹਾਨੂੰ ਵੀ ਉਦੋਂ ਸੇਵਾਵਾਂ ਦਿੱਤੀਆਂ ਗਈਆਂ ਸੀ, ਤੁਸੀਂ ਇੱਕ ਸਾਈਡ
ਮੈਨੂੰ ਜਿਹੜੀ ਸੇਵਾ ਕੌਮ ਨੇ ਲਾਈ ਸੀ, ਮੈਂ ਬਾਖੂਬੀ ਨਿਭਾਉਣਾ। ਉਹਦੇ ਤੋਂ ਮੈਂ ਭੱਜਿਆ ਨਹੀਂ ਤੇ ਨਾ ਮੈਂ ਭੱਜਣਾ।
ਪਰ ਜਿਹੜੀ ਸਰਬੱਤ ਖਾਲਸਾ ਦੀ ਸੇਵਾ ਲੱਗੀ ਸੀ, ਉੱਥੋਂ ਦੇ ਆਪਾਂ ਜਿਹੜੀ ਸਰਬੱਤ ਖਾਲਸਾ ਦੀ ਸੇਵਾ ਲੱਗੀ ਸੀ
ਹਾਂਜੀ,
ਜਥੇਦਾਰ ਸਾਹਿਬ ਲਾਇਆ ਗਿਆ।
ਉਹਦੀ ਸੇਵਾ ਮੈਂ ਨਿਭਾਈ ਜਾਂਦਾ ਜਿੰਨੀ ਕੁ ਮੇਰੇ ਵਿੱਚ ਪਹੁੰਚ ਆ।
ਆ ਉਹੀ ਸੇਵਾ ਅਸੀਂ ਨਿਭਾ ਰਹੇ ਹਾਂ ਬਾਈ ਜੀ, ਆਹ ਸੇਵਾ ਉਹੀ ਨਿਭਾ ਰਹੇ ਹਾਂ।
ਉਹੀ ਆ, ਪੰਥ ਦੀ ਸੇਵਾ ਕਰਦੇ ਆ।
ਜੇ ਜ਼ਿੰਮੇਵਾਰੀ ਹੈ ਤਾਂ ਤਾਂ ਹੀ ਅਸੀਂ ਆ ਬੈਠੇ ਇੱਥੇ। ਇੱਕ ਤੁਸੀਂ ਸਵਾਲ ਕੀਤਾ ਸੀਗਾ ਵੀ ਬੇਅਦਬੀਆਂ ਕਾਂਗਰਸ ਮੌਕੇ ਵੀ ਹੋਈਆਂ, ਇਹ ਬਿਲਕੁਲ ਸੱਚ ਹੈ, ਪਰ ਕਾਂਗਰਸ ਨੂੰ ਤਾਂ ਸੰਨ ਸੰਤਾਲੀ ਤੋਂ ਬਾਅਦ ਅਸੀਂ ਆਪਣਾ ਦੁਸ਼ਮਣ ਮੰਨਦੇ ਹਾਂ, ਤੇ ਦੂਸਰੇ ਪਾਸੇ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਸਾਡੇ ਕੋਲੋਂ ਵੋਟਾਂ ਲਈਆਂ, ਅਸੀਂ ਅਕਾਲੀ ਦਲ ਦੀ ਸਪੋਰਟ ਕਰਦੇ ਰਹੇ ਹਾਂ। ਇਹਨਾਂ ਇਹਨਾਂ ਨੇ ਭੁਲੇਖਾ ਪਾ ਛੱਡਿਆ ਕਿ ਪੰਥ ਦੇ ਵਾਰਸ ਅਸੀਂ ਹਾਂ। ਇਸ ਕਰਕੇ ਜਦੋਂ ਪੰਥਕ ਬੰਦਾ ਗਲਤੀ ਕਰਦਾ, ਗੁੱਸਾ ਉਹ ਤੇ ਹੁੰਦਾ। ਜਿਹੜਾ ਕੋਈ ਆਪਣੇ ਪਰਿਵਾਰ ਦਾ ਮੈਂਬਰ ਗਲਤੀ ਕਰਦਾ, ਸਭ ਤੋਂ ਵੱਧ ਗੁੱਸਾ ਉਹਨਾਂ ਤੇ ਹੁੰਦਾ। ਕਾਂਗਰਸ ਤਾਂ ਸਾਡੀ ਦੁਸ਼ਮਣ ਆ, ਉਹਨੂੰ ਤਾਂ ਅਸੀਂ ਦੁਸ਼ਮਣ ਮੰਨਦੇ ਹਾਂ।
ਜੂਨ ਦੇ ਵਿੱਚ ਤੇ ਸਭ ਤੋਂ ਵੱਧ ਸੀਟਾਂ ਕਾਂਗਰਸ ਨੂੰ ਪੰਜਾਬੀਆਂ ਨੇ ਦੇ ਦਿੱਤੀਆਂ, ਫਿਰ ਕਿਵੇਂ ਬਣ?
ਫਿਰ ਫਿਰ ਮੂਰਖਤਾ ਹੀ ਆ। ਆਪਾਂ ਤਾਂ ਇਸ ਗੱਲ ਦੇ ਆਪਦੀ ਤੇ ਖੜੇ ਆ, ਅਸੀਂ ਤਾਂ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ।